ਇਹ ਤੁਸੀਂ ਹੌਸਲਾ ਰੱਖੋ ਹੌਸਲਾ ਰੱਖੋ ਤੁਸੀਂ ਹੌਸਲਾ ਰੱਖੋ ਤੁਸੀਂ ਲekin ਬਹੁਤ ਬੰਦ ਕੰਮ ਬਾਈ ਜੀ ਮਲਾਜਮ ਹੋ ਕੇ ਤੁਹਾਨੂੰ ਜਿਹੜਾ ਰੋਣਾ ਸਭੀ ਨਾਮ ਹੈ ਕੀ ਹੈ ਪੋਸਟਿੰਗ ਪੋਸਟਿੰਗ ਮੈਨੂੰ ਸੀਆਰਪੀ ਰਾਜਪੁਰ ਲੱਗਿਆ ਕੀ ਮਾਮਲਾ ਕੀ ਹੈ ਜੀ ਮਾਮਲਾ ਜੀ ਇਹ ਜੀ ਮੇਰੇ ਨਾਲ ਕਰਦੇ ਨੇ ਮੈਨੂੰ ਬੂਲ ਦਿੱਤਾ ਅੱਠ ਸੱਤ ਘਟਣ ਦਿੱਤੀ ਕੰਦੇਲੀ ਇੱਥੇ ਆਣ ਕੇ ਫੌਜਾਂ ਪਿੱਛੇ ਰਹਿੰਦੇ ਆ ਭਾਬੀ ਜੀ ਵੀਰੇ ਕੰਦੇ ਇਹਨਾਂ ਸਾਰਿਆਂ ਨੇ 10-15 ਜਣਾਂ ਨੇ ਆਣ ਕੇ ਕਰੀ ਇੰਤਰਾਮ ਹਲਾ ਕਰ ਮੈਂ ਅਨੁਪਤ ਵੀ ਜਦੋਂ ਘਰਦੇ ਹੁੰਦੇ ਇੰਨਾ ਆਜੇ ਫੋਨ ਮੈਂ ਚਾਚੇ ਜਦੋਂ ਦੇਖਿਆ ਉਹ ਤੇ ਇੱਕ ਮੇਰਾ ਛੋਟਾ ਮੁੰਡਾ ਨਜੀਤ ਉਹਦੇ ਥੱਲੇ ਜਿਹੜਾ ਨੇ ਸ੍ਰੀ ਸੇਵ ਸਿੰਘ ਸਨਾਂ ਉਪਰੇਂਸਿੰਗ ਇਹ ਡੀਆਈਜੀ ਦਫਤਰ ਪਟਿਆਲਾ ਰੇਂਜ ਬਾਰਡਰ ਕੈਰੀਅਰ ਲੱਗਿਆ ਹੋਇਆ ਜਿਹਨੇ ਮੇਰੇ ਮੁੰਡੇ ਨੂੰ ਬੜੀ ਪੂਰੀ ਤਰ੍ਹਾਂ ਅੰਦਰੋਂ ਕੱਢ ਕੇ ਮੇਰੀ ਘਰ ਦੀ ਨੇ ਅੰਦਰ ਵੰਗ ਕਰਤਾ ਜੀ ਇਹ ਮੁੰਡਾ ਬਿਮਾਰ ਹੈ ਉਹ ਗਰੂ ਕੁੰਡਾ ਖੋਲ ਕੇ ਅੰਦਰੋਂ ਕੱਢ ਕੇ ਬਾਹਰ ਐਦਾਂ ਪੂਰੀ ਤਰ੍ਹਾਂ ਮਾਰ ਰਿਆ ਉਹ ਤੁਹਾਨੂੰ ਫੋਟੋ ਜਮਾ ਦੇਤੀ ਵੀਡੀਓ ਬਿਉਧਤ ਕੀ ਹਾਲ ਕੀਤਾ ਦੋਏ ਮੇਰੀ ਨੋਹਾ ਉਹਨਾਂ ਪ੍ਰੈਗਨੈਂਟ ਸੀ ਉਹਨਾਂ ਦੇ ਢਿੱਡ 'ਚ ਲੱਤਾਂ ਮਾਰੀਆਂ ਤੇ ਉਹਨਾਂ ਨੂੰ ਬੁਰੀ ਤਰ੍ਹਾਂ ਹਾਲ ਮਤਲਬ ਉਹਨਾਂ ਨੇ ਟੁੱਟਿਆ ਕਿਤਨੇ ਲੋਕ ਜ਼ਖਮੀ ਹੋਏ ਇਸ ਮਾਮਲੇ 'ਚ ਜ਼ਖਮੀ ਤਾਂ ਵੈਸੇ ਤਕਰੀਬਨ ਦੋ ਮੁੰਡੇ ਜਿਹੜੇ ਮੇਰੇ ਦੇ ਬੰਦੇ ਆਏ ਹੋਏ ਸੀ ਉਹਨਾਂ ਦੇ ਸਿਰ ਤੇ ਖਰਾਬਤਾ ਬੱਝੀਆਂ ਉਹਨਾਂ ਦੇ ਉਹ ਜਿਆਦਾ ਤਾਂ ਮੇਰੀਆਂ ਨੋਹਾ ਦੋਨੇ ਤੇ ਮੇਰਾ ਮੁੰਡਾ ਨਵਜੀਤ ਨਵਜੀਤ ਦਾ ਬਹੁਤ ਆ ਮਾੜਾ ਹਾਲ ਹੈ ਨੋਹਾ ਦੀਆਂ ਗੱਲਾਂ ਕਰਿਓ ਜਿਹਦਾ ਪ੍ਰੈਗਨੈਂਟ ਹੈ ਕਿਦਾਂ ਹੋ ਕੰਡੀਸ਼ਨ ਕਿੱਦਾਂ ਹੈ ਡਾਕਟਰ ਕੰਡੀਸ਼ਨ ਵਾਲੇ ਉਹਦੀ ਕੋਈ ਟ੍ਰੀਟਮੈਂਟ ਨਹੀਂ ਹੋਈ ਕਦੇ ਕਹਿੰਦੇ ਨੇ ਪਰਸੋਂ ਦੇ ਅਸੀਂ ਇੱਥ ਜਦ ਕੋਸ਼ੇਗਾ ਖੜੀ ਮੈਡਮ ਦੇ ਕੋਲ ਉਹਦਾ ਉਹ ਹੈ ਉਹ ਬੈਲਾ ਹੀ ਲੈ ਕੇ ਚਲੇ ਗਈ ਛੁੱਟੀ ਚਲੀ ਗਈ ਕੀ ਨਾਮ ਹੈ ਡਾਕਟਰ ਦਾ ਡਾਕਟਰ ਦਾ ਨਾਮ ਮੈਨੂੰ ਪਤਾ ਨਹੀਂ ਹੈਗਾ ਜੀ ਉਹਦਾ ਅੰਦਰ ਵੀ ਨਹੀਂ ਨਾ ਬੜਨ ਐਫ ਆਈ ਆਰ ਦਰਜ ਹੋਈ ਹੈ ਐਫ ਆਈ ਆਰ ਕੁਝ ਨਹੀਂ ਕੋਈ ਸੁਣਵਾਈ ਨਹੀਂ ਹੋਈ ਉਲਟਾ ਉਹਨਾਂ ਨੇ ਉਹ ਉਹਨਾਂ ਨੇ ਆਪਣੇ ਜਿਹੜੇ ਕੁੜੀਆਂ ਅੰਦਰ ਮਾਰਨ ਗਈਆਂ ਉਹਨਾਂ ਨੂੰ ਜਾ ਕੇ ਦਾਖਲ ਕਰਾਤਾ ਉਹਨਾਂ ਦੇ ਬਿਆਨ ਲਿਆ ਮੇਰੇ ਮੁੰਡੇ ਨੂੰ ਫੋਨ ਆਇਆ ਕਹਿੰਦਾ ਵੀ ਆਣ ਕੇ ਤੁਸੀਂ ਦੋ ਇੱਥੇ ਕਿੰਨੇ ਸਬਸਕ੍ਰਾਈਬਰ ਅਸੀਂ ਦੇ ਦਿੱਤੇ ਹੋਏ ਹੁਣ ਦੇਖੋ ਦੋ ਮੇਰੀ ਨੂਆ ਉਹ ਉਹਨਾਂ ਨੂੰ ਰੈਫਰ ਕਰ ਰਹੇ ਆ ਜਿਹੜਾ ਮੁੰਡਾ ਜਾਦਾ ਸੀਰੀਅਸ ਆ ਉਹਨੂੰ ਰੈਫਰ ਨਹੀਂ ਕਰ ਰਹੇ ਉਹ ਮੈਂ ਕਹਿੰਦੀ ਹੁਣ ਮੈਂ ਇਕੱਲਾ ਜਾਣਾ ਮੇਰੇ ਸਾਰੇ ਤਾਂ ਝਕਮੀ ਹੋਏ ਪਏ ਹੁਣ ਦੋ ਤੁਸੀਂ ਨੂਆ ਦੇ ਆਏ ਹੋ ਨੂਆ ਨੂੰ ਤੁਸੀਂ ਰੈਫਰ ਕਰ ਰਹੇ ਹੋ ਤੇ ਮੁੰਡੇ ਨੂੰ ਹੋਣ ਕਰ ਰਹੇ ਨਾ ਜੀ ਮੈਂ ਮੁੰਡੇ ਨੂੰ ਰੈਫਰ ਕਰਾਂ ਫਿਰ ਮੁੰਡੇ ਨੂੰ ਰੈਫਰ ਕਰਾਇਆ ਸਰਵਾਈ ਕੋ ਨਹੀਂ ਸਰਵਾਈ ਕੋ ਨਹੀਂ ਕੋਈ ਕੁਝ ਨਹੀਂ ਹੋ ਰਿਹਾ ਕੋਈ ਨਹੀਂ ਕਰ ਰਿਹਾ ਤੇਰੀ ਸੁਣਵਾਈ ਐਸਐਚਓ ਜਿਹੜਾ ਗੰਡਿਆ ਗੜੀ ਆ ਕੋਈ ਸੁਣਵਾਈ ਨਹੀਂ ਕਰ ਰਿਹਾ ਉਹ ਉਡੀਆਂ ਗੱਲਾਂ ਹੋਰ ਹੀ ਕਰ ਰਿਹਾ ਚੋਂ ਕਿਹਾ ਅੱਜ ਅਸੀਂ ਉਹ ਕੋਈ ਬੰਦੇ ਅਪਰੋਚ ਚਲੇ ਨਹੀਂ ਆ ਬਰੋਚ ਚਲੇ ਸਾਫਾ ਸਰਪੰਚ ਜੀ ਦਾ ਡੈਡੀ ਇਹਨਾਂ ਨੇ ਵੈਸੇ ਤਾਂ ਕਈ ਵਾਰੀ ਪਹਿਲਾਂ ਵੀ ਉਹ ਕਿਧੀਆਂ ਚੱਲ ਮੈਂ ਇਗਨੋਰ ਕਰਦਾ ਰਿਹਾ ਨੂੰ ਤੁਹਾਨੂੰ ਕੋ ਕਰਨਾ ਅਸੀਂ ਕਿਸੇ ਨਾਲ ਪਿੰਡ ਚ ਜਾ ਕੇ ਇਹਦੀ ਵੈਰੀਫਾਈ ਕਿਤੇ ਲਾਵੇ ਇਹ ਤਾਂ ਚੱਲ ਬਿਆਨ ਵੇਜੀ ਤੇ ਹੋਈ ਜਾਣੀ ਆ ਮੈਂ ਕਿਵੇਂ ਹੋਈ ਜਾਣੀ ਆ ਕਰਨੀ ਵੀ ਨਹੀਂ ਕਰਨੀ ਉਹਨਾਂ ਦੱਬ ਵੀ ਸਕਦੇ ਆ ਉਹ ਤੇ ਪਰ ਘਰੇ ਜਾ ਕੇ ਸਾਰੇ ਪਿੰਡ ਦੇ ਜਾ ਕੇ ਬਿਆਨ ਲੈਣ ਵੀ ਕਿੰਨੇ ਵਜੇ ਦੀ ਘਟਨਾ ਹੈ ਇਹ ਕੋਈ 8:30 ਲੜਾਈ ਦਾ ਕਾਰਨ ਕੀ ਸੀ ਬਾਈ ਜੀ ਕਿਉਂ ਲੜਾਈ ਦਾ ਕਾਰਨ ਇਹ ਸੀ ਵੀ ਗੇਟ ਦੇ ਮੂਹਰੇ ਖੜੇ ਗਾਣਾ ਘਟ ਰਹੇ ਸੀ ਆਡੇ ਪਰਿਵਾਰ ਜਨਨੀਆਂ ਵੀ ਤੁਸੀਂ ਗਾਣਾ ਕਿਉਂ ਗੱਟ ਰਹੀ ਉਸਨੇ ਉਹ ਦੂਸਰੇ ਬੰਦੇ ਹਰਦੀਪ ਸਿੰਘ ਅਸਤਾਨਾ ਪ੍ਰੇਮ ਸਿੰਘ ਉਹਨੇ ਫੋਨ ਕਰਿਆ दारू ਪੀਤੀ ਵੀ ਸੀ ਉਹਦੀ ਉਹਨੇ ਫੋਨ ਇਹ ਕੀਤਾ ਕਹਿੰਦਾ ਵੀ ਮੈਨੂੰ ਕੁੱਟਿਆ ਪਹਿਲਾਂ ਵੀ ਲੜਾਈ ਸੀ ਬਈ ਹਾਂਜੀ ਪਹਿਲਾਂ ਵੀ ਲੜਾਈਆਂ ਲੜਾਈਆਂ ਪਹਿਲਾਂ ਕਿਸੇ ਦੇ ਨਾਲ ਕਰਾਇਆ ਕਰਦੇ ਦੀਏ ਕਰਾ ਕੇ ਮਤਲਬ ਸਾਨੂੰ ਮੈਨੂੰ ਇਦਾਂ ਕਰਦੇ ਤੈਨੂੰ ਡਿਊਟੀ ਦਰਵਾ ਦਾਂ ਜਿਹੜਾ ਡੀਆਈਜੀ ਦਫਤਰ ਲੱਗਿਆ ਵਾ ਦਰਸ਼ੇਮ ਸਿੰਘ ਹੈ ਇਹ ਕਹਿਆ ਜਾਂ ਕਦੇ ਆਪਣੇ ਆਪਣੇ ਗਾਂਦੇ ਦੱਸਦਾ ਕਦੇ ਬੋਦਾ ਹੈ ਵਾਟਰ ਕੈਰੀਅਰ ਹੈ ਇਹ ਕਹਿੰਦਾ ਵੀ ਇਸ ਨੂੰ ਕਿਸੇ ਤਰੀਕੇ ਨਾਲ ਵਿੱਚ ਫਸਾਇਆ ਜਾਵੇ ਤੈਨੂੰ ਨੌਕਰੀ ਤੋਂ ਕਰਵਾਇਆ ਜਾਵੇ ਹੁਣ ਕਿਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੈ ਕਾਰਵਾਈ ਦੀ ਮੰਗ ਤਾਂ ਇਹ ਹੈ ਜੀ ਦੇਖ ਲਓ ਤੁਸੀਂ ਆਪਣੀ ਫੋਟੋ 'ਚ ਦੇਖ ਲਓ ਕਿਹੜੇ ਹਿਸਾਬ ਨਾਲ ਇਹਨਾਂ ਨੇ ਮਾਰਕਟਾਈ ਕੀਤੀ ਹੈ ਮੇਰੇ ਛੋਟੇ ਮੁੰਡੇ ਨੂੰ ਇੱਕ ਤੁਸੀਂ ਹੌਸਲਾ ਹੌਸਲਾ ਬੋਲ ਤੁਸੀਂ ਆਫਸਰ ਰੱਖੂ ਸੀ ਲੇਕਿਨ ਕੋਈ ਗੋਦਗਾਂਤ ਗੰਭਾਈ ਮਲਾਜਮ ਹੋ ਕੇ ਤੁਹਾਨੂੰ ਜਿਹੜਾ ਰੋਣਾ ਰੋ ਰੋ ਰਹੇ ਹੋਗੇ ਤੁਸੀਂ ਮਲਾਜਮ ਹੋ ਕੇ ਜਿਹੜੀ ਤੁਹਾਡੀ ਸੁਣਵਾਈ ਨਹੀਂ ਹੋ ਰਹੀ ਹੈਗੀ ਤਾਂ ਕਿਵੇਂ ਦੇਖਦੇ ਹਾਂ ਮੈਂ ਹੱਲ ਕਰਿਆ ਬਣਾ ਮੈਂ ਦੇਖ ਨਹੀਂ ਕਰਦਾ ਵੀਡੀਓ ਵੀ ਨਹੀਂ ਦੇਖੀ ਨਹੀਂ ਤੁਹਾਡਾ ਆਪਣਾ ਮਹਿਕਮਾ ਨਹੀਂ ਤੁਹਾਡੀ ਗੱਲਬਾਤ ਸੁਣਾ ਮੇਰੀ ਕੋਈ ਸੁਣਵਾਈ ਨਹੀਂ ਕਰ ਰਹਾ ਜੀ ਨਹੀਂ ਫਿਰ ਅੱਗੇ ਹੁਣ ਰਸਤਾ ਕੀ ਹੈ ਬਾਈ ਜੀ ਸੱਚੇ ਅਧਿਕਾਰੀਆਂ ਦੇ ਹੁਣ ਸਨੀਵਾਰ ਦੁਆਰੇ ਇਹ ਨਹੀਂ ਇਧਰੋਂ ਕੋਈ ਆਈ ਗਈ ਤੇਰੇ ਮੈਨੂੰ ਹੱਲ ਦਾ ਵਾਲੇ ਮੈਂ ਕਿਹੜੇ ਹਿਸਾਬ ਨਾਲ ਕਰਾਂ ਇੱਕ ਮਲਾਜਮ ਹੁੰਦੇ ਵੀ ਮੇਰੀ ਇਹ ਨਹੀਂ ਹੋ ਰਹੀ ਐਸਾ ਕਿ ਕੋਈ ਉਹ ਨਹੀਂ ਕਰ ਰਿਹਾਗਾ ਰਸਤਾ ਕੀ ਦੇਖਦੇ ਹੋਗੇ ਫਿਰ ਮੈਂ ਰ ਜਦ ਕਿ ਮੇਰੇ ਜਵਾਕਾਂ ਨੂੰ ਜਿਹੜੇ ਤਰੀਕੇ ਨਾਲ ਅੰਦਰ ਵੜ ਕੇ ਮਾਰਿਆ ਉਹਨਾਂ ਨੇ ਤੁਸੀਂ ਫੋਟੋ ਜੀ ਦੇ ਜਿਹੜੀਆਂ ਦੁਦੀਆਂ ਨੂਹਾਂ ਦੀ ਗੱਲ ਕਰ ਰਹੇ ਹੋ ਪ੍ਰੈਗਨੈਂਸੀ ਲੱਤਾਂ ਮਰੇ ਉਹਨਾਂ ਦੇ ਹਾਲਾਤ ਦੱਸ ਦੱਸ ਪਲੇਨ ਹੁੰਦੀ ਉਹਨਾਂ ਨੂੰ ਦਵਾਈ ਵੀ ਨਹੀਂ ਦੇ ਰਿਹਾ ਹੁਣ ਤੱਕ ਅਲਟਰਾਸਾਊਂਡ ਵੀ ਪ੍ਰਾਈਵੇਟ ਹੋਰ ਵਾਲੇ ਜਿਹੜੇ ਇਲਾਜ ਨਹੀਂ ਹੁਣ ਦਿੱਤਾ ਜਾ ਰਿਹਾ ਇਹ ਰਾਜ ਜਿਹੜਾ ਰਾਜਪਰੇ ਨੇ ਇਲਾਜ ਹੁਣ ਦਿੱਤਾ ਇੱਥੇ ਵੀ ਮੈਨੂੰ ਲੱਗਦਾ ਉਹਨਾਂ ਨੇ ਕਰੋ ਜਿਹੜੀ ਡਾਕਟਰ ਵੀ ਸ਼ਹਿ ਗੀਦੀ ਮੰਨਦੇ ਹੋਗੇ ਕੋਈ ਪੋਲੀਟਿਕਲ ਪਾਰਟੀ ਕੋਈ ਦਾ ਨਾਮ ਲੈਣਾ ਚਾਹੁੰਦਾ ਹਾਂ ਕੋਈ ਨਾ ਨਾ ਕਹਿੰਦਾ ਸਾਰੇ ਪਾਸੇ ਉਹ ਸਰਪੰਚ ਵੀ ਰਿਹਾ ਕਿਤੇ ਵੀ ਹੋ ਸਕਦੀ ਕਿਹੜੀ ਕਦੇ ਕਾਂਗਰਸ ਦਾ ਵੀ ਕਦੇ ਦਾ ਵੀ ਉਹ ਤੇਰਾ ਹੋ ਰਿਆ ਜੀ ਉਹਦਾ ਕਦੇ ਕਿਦੇ ਤਲਬਦਲ ਜਾਂਦਾ ਕਦੇ ਕਿਧਰੇ ਤਲਬਦਲ ਆਪਣਾ ਪੱਖ ਮਤਲ ਕਰਨ ਵਾਸਤੇ ਕੁਛ ਨਾ ਕੁਛ ਕਰੀ ਜਾਂਦਾ ਜੀ ਠੀਕ ਹੈ ਜਾ ਕੇ ਪਿੰਡ ਦਰਬ ਤੇ ਕੀਤੀ ਜਾਵੇ ਜੇ ਮੇਰੇ 'ਚ ਕਸੂਰ ਆ ਤਾਂ ਮੈਂ ਗੁਨਾਹਗਾਰ ਆ ਜਦੋਂ ਤੱਕ ਮੈਂ ਆਇਆ ਮੇਰੇ ਬੱਚੇ ਸਾਰੇ ਲਥਪਤ ਕੀਤੇ ਪਏ ਸੀ ਇਹਨਾਂ ਨੇ ਮੈਂ ਚੱਕ ਕੇ ਹਸਪੀਟਲ ਲੈ ਕੇ ਗਿਆ ਹਸਪੀਟਲ ਵਾਲਿਆਂ ਨੇ ਕੋਈ ਆਈਗੀ ਨਹੀਂ ਤੇ ਕੋਈ ਐਂਬੂਲੈਂਸ ਮੇਰੇ ਮोटा ਛੋਟਾ ਨਵਜੀਤ ਇੰਨਾ ਸੀਰੀਅਸ ਸੀ ਉਹ ਬੋਲਿਆ ਵੀ ਕੱਲ ਜਾ ਕੇ ਮੜੀ ਦੀ ਤੇਰੀ ਹੋਦੀ ਸੀ ਨੇ ਬੋਲਿਆ ਵੀ ਇੱਥੇ ਆ ਕੇ ਡਾਕਟਰਾਂ ਨੇ ਕੋਈ ਟੀਕਾ ਵੀ ਨਹੀਂ ਲਾਇਆ ਉਹਦੇ ਠੀਕ ਹੈ ਠੀ